ਪਹਿਲੇ ਲੇਟ ਹੋ ਗਏ।
ਹੋ ਗਈ ਤਿਆਰ।
ਮੈਂ ਤਾਂ ਰੈਡੀ ਆ ਬਸ, ਮੈਂ ਦੇਖੀ ਚੱਪਲਾਂ, ਮੈਂ ਸੈਂਡਲ ਪਾਉਣੀ ਭੁੱਲ ਗਈ। ਚੱਪਲਾਂ ਹੋਰ
ਇਹੀ ਚੱਪਲਾਂ ਨਾਲ ਬਾਅਦ ਚੱਲੂ ਤੂੰ ਤਾਂ, ਪਿੰਕ ਪਿੰਕ ਨੇ ਨਾਲੇ।
ਆ ਨਹੀਂ ਪਏ ਇੱਧਰ।
ਪਿੰਕ ਪਿੰਕ ਨੇ ਚੱਪਲਾਂ ਨੇਗੀਆਂ, ਘਰ ਆ ਰਹੀਆਂ।
ਪਾ ਜਲਦੀ ਫਿਰ, ਲੇਟ ਨਾ ਕਰ।
ਆ ਹੋ ਗਿਆ ਰੈਡੀ, ਬੈਠਾ ਮੋਟਰਸਾਈਕਲ ਜਿਹੜਾ ਆ ਵੀ ਖੜ ਜਾ।
ਤੂੰ ਮੋਟਰਸਾਈਕਲ ਤੇ ਜਾਏਂ ਇਕੱਲਾ ਹੀ?
ਇੱਧਰ ਆਏ ਵੀ ਰੈਡੀ ਹੋਏ ਬੈਠੇ ਨੇ।
ਹੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਸਾਡੇ ਬਲੌਗ ਦੇ ਵਿੱਚ। ਅੱਜ ਅਸੀਂ ਚੱਲਾਂਗੇ ਇੱਕ ਹੋਰ ਨਵੀਂ ਰਿਸ਼ਤੇਦਾਰ ਦੇ ਵਿੱਚ। ਲਓ ਜੀ ਗਾਇਸ, ਰੈਡੀ ਹੋਏ ਬੈਠੇਗੇ ਸਾਰੇ। ਤਿੰਨ ਬੰਦੇ ਇਹ ਨੇਗੇ, ਚੌਥਾ ਬੰਦਾ ਜਿੰਦਾ ਲਾ ਰਿਹਾ ਹੈਗਾ, ਆ ਰਿਹਾ ਹੈਗਾ ਉਹ ਵੀ। ਪਹੁੰਚ ਗਿਆ, ਪਹੁੰਚ ਗਏ। ਸਵਾਗਤ ਹੈ ਜੀ ਤੁਹਾਡਾ, ਸਵਾਗਤ ਹੈ ਤੁਹਾਡਾ ਸਾਡੀ ਗੱਡੀ ਦੇ ਵਿੱਚ, ਸਵਾਗਤ ਹੈ ਤੁਹਾਡਾ।
ਠੀਕ ਹੈ, ਠੀਕ ਹੈ। ਮੈਨੂੰ ਤਾਂ ਇਹਦੀ ਮਾਮੇ ਨੇ ਛੱਡ ਕੇ ਜਾਣਗੇ ਦੇਖਿਓ।
ਮੇਨ ਬੰਦਾ ਤਾਂ ਤੂੰ ਹੀ ਹੈਗੀ, ਭੂਆ ਤਾਂ ਤੇਰੀ ਹੋ ਹੈਗੀ।
ਅੱਛਾ ਅੱਛਾ, ਠੀਕ ਆ। ਫਿਰ ਭੂਆ ਵਾਲੀ ਇੱਕ ਪਿੱਛੇ ਬੈਠੀ ਹੈਗੀ।
ਹੋਰ ਆਹੋ, ਉਹ ਤਾਂ ਹੈਗੀ ਹੈਗੇ ਨੇਗੇ ਨਾਲ, ਤੂੰ ਵੀ ਤਾਂ ਹੈਗੀ ਆ।
ਚੱਲ ਜਿਆਦੇ ਮੋੜਨ ਤਾਂ ਤੂੰ ਆ,
ਹਾਂ
ਅੱਛਾ ਠੀਕ ਆ,
ਮੈਂ ਤਾਂ ਆਪ ਤੂੰ ਲੈ ਕੇ ਰੱਖ ਜਾ ਰਹੀ ਆ।
ਠੀਕ ਆ ਬਾਈ, ਠੀਕ।
ਚਲੋ ਜੀ, ਅਹ ਚੱਲੇ ਹੈਗੇ ਹੁਣ ਅਸੀਂ ਤੇ ਜਾ ਕੇ ਉੱਥੇ ਤੁਹਾਨੂੰ ਫਿਰ ਮਿਲੇ ਆਉਣੇ ਹੈਗੇ ਉਹਨਾਂ ਦੇ ਨਾਲ, ਹਨਾ।
ਹਾਂ, ਆਇਆ ਨਾ, ਮੇਰੀਆਂ ਜ਼ਿੰਮੇਵਾਰੀਆਂ ਜ਼ਿਆਦਾ ਨੇ, ਤੇਰੀਆਂ ਘੱਟ ਨੇਗੀਆਂ।
ਇਹ ਗਲਤ ਗੱਲ ਆ।
ਹਾਂ।
ਤੇਰੇ ਅੱਧੀਆਂ ਜ਼ਿੰਮੇਵਾਰੀਆਂ ਨੇ ਮੇਰੇ ਨਾਲੋਂ।
ਨਹੀਂ ਨਹੀਂ, ਮੇਰੀਆਂ ਜ਼ਿਆਦਾ ਨੇ।
ਜੇ ਤੂੰ ਦੋ ਦਿਨ ਨਾ ਰਹੇ ਮੇਰੇ ਨਾਲ, ਤੈਨੂੰ ਸਾਰਾ ਪਤਾ ਲੱਗ, ਸਾਡੇ ਪਰਿਵਾਰ ਨੂੰ ਮਿਲ ਕੇ ਦੇਖੀ ਤੂੰ।
ਨਹੀਂ,
ਹਰੇਕ ਨੂੰ ਇਹੀ ਲੱਗਦਾ ਹੁੰਦਾ ਹਨਾ ਵੀ ਮੇਰਾ ਕੰਮ ਜ਼ਿਆਦਾ ਹੈਗਾ, ਤੁਹਾਡਾ ਘੱਟ ਹੈਗਾ।
ਨਹੀਂ ਨਹੀਂ ਨਹੀਂ, ਜਿਹੜੀ ਮੇਰੇ ਵਾਲੀ
ਪਤਾ ਕੀ ਹੈ, ਮੇਰੇ ਪਤਾ ਮੇਰੀ ਜ਼ਿੰਮੇਵਾਰੀ ਕੀ ਆ? ਮੇਰੀ ਜ਼ਿੰਮੇਵਾਰੀ ਹੈਗੀ ਡਿਊਟੀ, ਸਕੂਲ, ਇਹ ਜ਼ਰੂਰੀ ਆ, ਕੰਮ ਤੋਰਨਾ।
ਇਹ ਜ਼ਿੰਮੇਵਾਰੀਆਂ ਦਾ ਮੈਂ ਕੋਈ ਸਮਝ ਹੀ ਨਹੀਂ ਹੈਗਾ।
ਲੈ, ਜੇ ਹਈਓ ਨਹੀਂ ਤਾਂ ਸਮਝेंगे ਕੀ?
ਨਹੀਂ, ਪਹਿਲਾਂ ਤਾਂ ਹੈਗੀਆਂ ਤੀਆਂ।
ਕੰਪੀਟੀਸ਼ਨ ਚੱਲ ਪਿਆ ਹੁਣ, ਕੰਪੀਟੀਸ਼ਨ ਦੇਖਾਂਗੇ ਵੀ ਕਿਹੜਾ ਜਿੱਤਦਾ ਦੋਨਾਂ ਚੋਂ, ਇੱਕ ਦੂਜੇ ਦਾ ਕੰਪੈਰੀਜ਼ਨ।
ਨਹੀਂ ਆਂਟੀ, ਪਤਾ ਕੀ ਆ, ਇਹਨਾਂ ਨੇ ਨਾ ਜਿਹੜੇ ਤਿੰਨੇ ਜਣੇ ਬਾਪ ਪੁੱਤ ਨੇ, ਇਹਨਾਂ ਨੂੰ ਕੋਈ ਦਿਲਚਸਪੀ ਜਿੱਥੇ ਸਾਡੀ ਚੀਜ਼ ਪਈ ਆ, ਕੋਈ ਜ਼ਿੰਮੇ। ਹੁਣ ਉਹ ਘਰੇ ਮੈਂ ਸੁਰਤੀ ਮੇਰੇ ਘਰੇ ਪਈ ਆ, ਕੰਨ ਕੀ ਕੁਛ ਜਾਂਦੀ ਨੂੰ ਵਾਧਾ ਵਧਾਉਣਗੇ।
ਨਹੀਂ।
ਜਿਵੇਂ ਹੁਣ ਤੇਰੇ ਬੱਚੇ ਦੱਸ ਦਿੰਦੇ ਨੇ ਚੀਜ਼ ਆ ਪਈ ਆ, ਲੈ ਸਾਡੇ ਪੁੱਛ ਕੇ ਦੇ ਲਈ ਤਿੰਨਾਂ ਚੋਂ ਕੋਈ ਚੀਜ਼ ਤੂੰ ਭੁੱਲ ਜੇ, ਜੇ ਤੈਨੂੰ ਦੱਸ ਦੇਣ, ਫਿਰ ਔਕਣ ਬੰਦਾ ਕੰਮ ਵਾਲਾ ਹੋ ਜਾਂਦਾ, ਕੰਮ ਕਰਨਾ ਨਹੀਂ ਔਖਾ।
ਹਾਂ। ਹੂੰ ਹੂੰ
ਕਿ ਨਹੀਂ ਜੱਸੀ, ਇਹ ਸਭ ਤੋਂ ਵੱਡੀ ਜ਼ਿੰਮੇਵਾਰੀ
ਹੂੰ, ਠੀਕ ਹੈ।
ਬਿਲਕੁਲ, ਇਹ ਤਾਂ ਹੈ, ਇਹ ਤਾਂ ਹੈ।
ਆ।
ਪੈਸੇ।
ਜਿਹੜਾ ਕੰਮ ਆ ਉਹ ਤਾਂ ਆਪਾਂ ਘਰੇ ਕਰੇ ਲੈਂਦੇ ਹੁੰਦੇ ਆ।
ਹਾਂ।
ਢੋਲੀ ਜੱਟ ਆਏਗਾ, ਉਹਦਾ ਕੋਈ ਟੈਨਸ਼ਨ ਨਹੀਂ ਹੈਗੀ, ਆਪਾਂ ਨੂੰ ਰੋਟੀ ਪਕਾ ਹੀ ਦੇਣੀ ਆ।
ਨਹੀਂ, ਪਰ ਘਰੇ ਵੀ ਕੰਮ ਕਰਨੇ ਬਹੁਤ ਔਖੇ ਨੇ, ਬੰਦੇ ਦੀ ਬੇਵਾ ਹੋ ਜਾਂਦੀ ਆ।
ਉਹ ਹਾਂ, ਉਹ ਵੱਖਰੀ ਗੱਲ ਆ, ਥੱਕ ਜਾਂਦਾ ਜਾਨੀ ਘਰ ਦੇ ਕੰਮਾਂ 'ਚ ਬੰਦਾ।
ਘਰ ਦੀ ਜ਼ਿੰਮੇਵਾਰੀ ਨਿਭਾਉਣੀ, ਨਹੀਂ, ਘਰ ਦੀ ਜ਼ਿੰਮੇਵਾਰੀ ਨਿਭਾਉਣੀ ਸਾਰਿਆਂ ਨਾਲੋਂ ਵੱਡੀ ਔਖੀ ਗੱਲ ਹੈ।
ਚੱਲ ਹੁਣ ਮੁੱਕਦੀ ਗੱਲ ਕੀ ਹੈਗੀ, ਮੈਨੂੰ ਐਂ ਦੱਸੋ ਵੀ ਕੌਣ ਦੋਨਾਂ ਚੋਂ ਕੌਣ ਜਿੱਤਿਆ।
ਮੇਰੀ
ਚਲੋ ਜੀ, ਮੁੱਕਦੀ ਗੱਲ ਇਹ ਹੈ ਵੀ ਇਹ ਜਿੱਤ ਗਏ ਹਨਾ, ਤੂੰ ਹਾਰ ਗਈ,
ਚਲ ਮੈਂ ਹਾਰ ਗਈ ਬਾਈ, ਮੇਰੀ ਜ਼ਿੰਮੇਵਾਰੀ ਘੱਟ ਆ ਬਾਈ।
ਨਹੀਂ, ਹਾਰਨ ਵਾਲੀ ਗੱਲ ਨਹੀਂ, ਇਹਦੀ ਹੋਰ ਜ਼ਿੰਮੇਵਾਰੀਆਂ ਨੇ, ਮੇਰੀ ਹੋਰ।
ਤੇਰੀ ਜ਼ਿੰਮੇਵਾਰੀ ਘੱਟ ਆ। ਹਾਂ
ਆਪੋ ਆਪਣੀਆਂ ਜ਼ਿੰਮੇਵਾਰੀਆਂ ਨੇ, ਹਾਰਿਆ ਜਿੱਤਿਆ ਕੋਈ ਨਹੀਂ, ਵੀ ਉਹਦੀਆਂ ਅਲੱਗ ਦੀਆਂ ਜ਼ਿੰਮੇਵਾਰੀਆਂ ਨੇ, ਮੇਰੀਆਂ ਅਲੱਗ ਦੀਆਂ।
ਚੱਲ ਜਿੱਤ ਗਈ ਲਾਲਾ।
ਚਲੋ ਚਲੋ, ਬਰਾਬਰ ਡਰਾ ਰਹਿ ਗਿਆ ਤੁਹਾਡਾ ਮੈਚ, ਹੋਰ ਖੁਸ਼ ਹੋਗੇ?
ਹਾਂ, ਖੁਸ਼ ਹਾਂ।
ਮੰਨਦੀਆਂ ਨਹੀਂ ਹੁੰਦੀਆਂ ਜਨਾਨੀਆਂ ਕਿੱਥੇ ਮੰਨਦੇ ਹੁੰਦੇ ਨੇ ਵੀ ਹਾਂ ਮੈਂ ਉਹ ਆ ਗਈ ਮਾੜੀਆਂ ਗਈ ਤੇਰੇ ਨਾਲੋਂ।
ਠੀਕ ਆ, ਦੇਖੀ ਉਹ ਕਰਨਾ ਮੈਂ ਹਟਾਉਂਦਾ ਸੀ, ਮੁੰਡਾ ਰੱਖਿਆ ਹੋਇਆ ਸੀ ਤਾਂ ਜਾਣੇ ਨੇ ਨਾ ਲਾਈਨ ਉੱਤੇ ਗਾਡਰ ਤੇ ਕਰੰਟ ਵਾਲੀ ਤਾਰ ਲਾਤੀ।
ਹੂੰ
ਅੱਛਾ ਜੀ,
ਮਿਸਤਰੀ ਫਿਰਨ ਭੱਜ, ਕਿੱਥੇ ਵਗ ਗਈ ਜੀ, ਕਿੱਥੇ ਵਗ ਗਈ, ਛੇਤੀ ਆ ਜਾ, ਕੀ ਹੋ ਗਿਆ?
ਤਾਰ ਲੱਗੀ ਵੀ ਆ ਕਰੰਟ ਵਾਲੀ।
ਕਹਿੰਦੇ ਉਹਨੇ ਤਾਰ ਲਾਤੀ ਸੀ ਕਰੰਟ ਵਾਲੀ ਉਹਨੇ।
ਹੂੰ
ਇਹੋ ਜਿਹੇ ਕੁਝ ਵਾਧੇ ਵਧਾਉਂਦੇ ਨੇ ਤੇ ਕੋਈ ਜ਼ਿੰਮੇਵਾਰੀ ਨਹੀਂ ਹੈਗੀ। ਛੋਟੇ ਛੋਟੇ ਬੱਚਿਆਂ ਵਾਂਗੂ ਐ ਨਹੀਂ ਹੈਗਾ ਵੀ ਕੀ ਵਾਧਾ ਕੀ ਵਧਾਇਆ ਹੁਣ, ਕੀ ਨੁਕਸਾਨ ਕਰਿਆ ਹੁਣ।
ਹੂੰ
ਹੂੰ ਇਹ ਜਾ ਕੇ ਫਿਰ ਆਪਾਂ
ਠੀਕ ਆ ਜੀ, ਇਹ ਹੁਣ ਇਹਨਾਂ ਦੇ ਨਾ ਚੱਲੀ ਜਾਣਗੀਆਂ ਇਹ ਜੱਦਾ ਵੈਂਸਾਂ ਇਹਨਾਂ ਦੀਆਂ, ਹੁਣ ਪਤਾ ਨਹੀਂ ਕਿੱਥੇ ਜਾ ਕੇ ਮੁੱਕਣਗੀਆਂ।
ਕੌਣ ਤੂੰ ਇਹਨੂੰ ਕੱਟ ਵੀ।
ਹਾਲੇ ਤਾਂ ਇਹਨਾਂ ਨੇ ਹੋਰ ਵੀ ਬਹੁਤ ਗੁੱਝੀਆਂ ਗੱਲਾਂ ਕਰਨੀਆਂ ਨੇ ਜਿਹੜੀਆਂ ਆਪਾਂ ਬਲੌਗ 'ਚ ਨਹੀਂ ਦਿਖਾ ਸਕਦੇ ਹੈਗੇ, ਉਹ ਇਹਨਾਂ ਨੂੰ ਕਰਨ ਦੋ।
ਹਾਂ।
ਆਪਾਂ ਹੁਣ ਚੱਲਦੇ ਆ ਰਿਸ਼ਤੇਦਾਰੀ 'ਚ ਤੇ ਉੱਥੇ ਫਾਟਕ ਲੱਗ ਗਏ ਜਾਂਦੇ ਹਾਂ ਰਿਸ਼ਤੇਦਾਰੀ 'ਚ। ਪਤਾ ਕਿਹੜੀ ਗੱਡੀ ਹੈ ਇਹ?
ਹੋਰ ਪਹਿਲੀ ਪਹਿਲੀ ਲੇਟ ਸੀ
ਕਿਹੜੀ ਟ੍ਰੇਨ ਹੈ ਇਹ?
ਮਾਲ ਗੱਡੀ।
ਮਾਲ ਗੱਡੀ।
ਪਹਿਲੀ ਮਾਲ ਲੇਟ ਸੀਗੀ, ਹੁਣ ਹੋਰ ਲੇਟ ਹੋ ਜਾਵਾਂਗੇ।
ਹੂੰ ਚਲ ਵੀ ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ, ਖੁੱਲ ਗਿਆ।
ਏ ਦੇਖ ਤਾਂ ਲੈ।
ਚਲੋ ਚਲੋ ਚਲੋ।
ਵਿਆਹ ਹੋ ਜਾਂਦਾ
ਉਹ ਦੇਖੀ ਭਾਈ।
ਉਰੇ ਵੀ ਰੱਖਿਆ ਹੈ।
ਲਓ ਵੀ ਪਹੁੰਚਣ ਵਾਲੇ ਅੱਗੇ ਆਪਾਂ। ਆਹੀ ਮੁੜ ਮੁੜੂਗਾ।
ਹਾਂ ਹਾਂ, ਲੈ ਤੈਨੂੰ ਇੰਨਾ ਨਹੀਂ ਪਤਾ।
ਫਸਟ ਟਾਈਮ ਹੋ ਗਿਆ ਮਨ ਤਾਂ।
ਤੈਨੂੰ ਰਾਇ ਤਾਂ ਬਾਹਰ ਹੀ ਖੜਾ ਦੇਖਣ ਵਾਸਤੇ ਵੀ ਆਉਂਦੇ ਇੱਥੇ।
ਲੈ ਫੜ, ਚੱਲ ਰਹੀ ਹੈ।
ਚਲੋ।
ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ।
ਡੈਡੀ। ਆ ਜਾ,
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਬੇਟੇ।
ਆ ਜਾ, ਇੱਧਰ ਆ ਜਾ ਪਹਿਲਾਂ।
ਚੱਲ ਚੱਲ, ਪੈਰ ਨਾ ਫਸਾ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਤੁਸੀਂ ਬੋਲੋ।
ਮੈਂ ਉੱਥੇ ਆਈ ਹੋਈ ਸੀ, ਮੈਂ ਕਿਹਾ ਚੱਲ ਹੁਣ ਆਪਾਂ ਉੱਥੇ ਜਾਵਾਂਗੇ।
ਹੋਰ ਚਲੋ ਬੈਠੋ ਅੰਦਰ ਆ, ਬਾਹਰ ਖੋਲ ਜਾ।
ਸਤਿ ਸ਼੍ਰੀ ਅਕਾਲ।
ਹੈਂ ਹਾਂ, ਰੌਕਸੀ ਨਾਲ
ਨਾ ਬਸ ਹੁਣ ਮੈਂ ਜਾਂਦੀ ਹਾਂ।
ਸਤਿ ਸ਼੍ਰੀ ਅਕਾਲ, ਹੋਰ ਠੀਕ ਆ?
ਹਾਂਜੀ ਹਾਂ, ਸਤਿ ਸ਼੍ਰੀ ਅਕਾਲ।
ਲੈ। ਸਤਿ ਸ਼੍ਰੀ ਅਕਾਲ ਜੀ। ਲੈ ਮੈਨੂੰ ਦੇ ਦੇ, ਤੂੰ ਮੇਰੇ ਨਾਲ ਗੱਲ ਕਰ ਲੈ।
ਲਿਆਓ ਲਿਆਓ।
ਸਾਰੇ
ਦੁਬਾਰਾ।
ਸਾਡੇ ਕੋਲ ਮਿਲ ਗਿਆ, ਤੂੰ ਚੱਕ ਲਈ ਮੈਨੂੰ। ਸਵੇਰੇ ਕਹਿੰਦੇ ਘੁੰਮਣ ਜਾਣਾ, ਮੈਂ ਚਲੋ ਕੋਲ ਚੱਲੀਏ। ਹਾਂ ਭਾਈ, ਜਾਂ ਤੁਹਾਡੇ ਨੂੰਹ ਪੁੱਤ ਹੋ ਜਾਣਗੇ ਭਾਈ, ਫੇਰ ਉਹ ਆਇਆ ਕਰਨਗੇ। ਹੁਣ ਮੇਰੇ ਨੂੰਹ ਪੁੱਤ ਵਗ
ਤੇ ਭੂਆ ਨੂੰ ਕਿਹੜਾ ਸਾਡੇ ਰਾਣੀ ਦਿੰਦਾ।
ਚੱਲ ਕੋਈ ਨਾ, ਜਾਇਓ।
ਆਹਾ ਆਹਾ, ਇਹ ਸੋਹਣੇ ਨੇ ਹਨਾ?
ਹਾਂ, ਗ੍ਰੀਨ ਜਿਹਾ ਸੋਹਣਾ ਲੱਗਿਆ।
ਹੂੰ ਹੂੰ ਕਿਉਂਕਿ ਇਹ ਗ੍ਰੀਨ ਹੈ ਨਾ, ਤੇਰੇ ਨਾਮ ਨਾਲ ਮੈਚ ਕਰਦਾ ਗੁਰਲੀਨ ਨਾਲ, ਤਾਂ ਕਰਕੇ ਤੈਨੂੰ ਸੋਹਣਾ ਲੱਗਿਆ ਇਹ।
ਗ੍ਰੀਨ ਜਿਹਾ। ਖੁੱਲਦਾ ਵੀ ਆ ਨਾ, ਜੇ ਖੁੱਲ ਗਏ ਬਾਹਰ ਨਿਕਲ ਜਾਣਗੇ।
ਨਾ ਖੋਲਣਾ, ਚੱਲ ਨਾ ਖੋਲਣਾ ਨਹੀਂ, ਉੱਡ ਜਾਣਗੇ ਇਹ।
ਮੈਂ ਖੋਲ ਦੂਗਾ।
ਚਲ
ਬਾਹਰ ਜਾਣਾ।
ਯਾਰ ਤਾਂ ਬਥੇਰਾ ਭੂਆ।
ਬਸ ਕੀ ਕਰੀਏ ਹੁਣ, ਜਿਹੜੀ ਕਬੀਲਦਾਰੀ ਚ ਨਿਕਲਿਆ ਨਹੀਂ ਜਾਂਦਾ ਹੈਗਾ।
ਇਹ ਵੀ ਹੁਣ ਨਿਕਲਦੇ ਨਹੀਂ ਸੀਗੇ, ਅਸੀਂ ਲੈ ਕੇ ਆਏ ਇਹਨਾਂ ਨੂੰ ਕੱਢ ਕੇ ਹੀ। ਹੋਰ
ਉਹ ਤਾਂ ਮੈਨੂੰ ਉਹ ਤਾਂ ਮੈਨੂੰ ਧੱਕੇ ਨਾਲ ਕੱਢ ਕੇ ਲੈ ਗਾਹਾਂ, ਫਿਰ ਇਹਨੂੰ ਮੈਂ ਲੈ ਕੇ
ਕੱਲ ਪਹਿਲਾਂ ਤਾਂ ਅਸੀਂ ਇਹਨੂੰ ਦੁਘਾੜ ਤੋਂ ਲੈ ਕੇ ਆਏ, ਦੁਘਾੜ ਤੋਂ ਜੌਲੀਆਂ ਰਾਤ ਲਵਾਈ, ਫਿਰ ਹੁਣ ਅਸੀਂ ਇਹਨੂੰ ਇੱਥੇ ਲੈ ਕੇ ਆਏ।
ਕਹਿੰਦੇ ਮੈਨੂੰ ਉੱਥੋਂ ਕੱਢ ਕੇ ਲੈ
ਦੇਖ ਲੈ, ਇਹ ਜੀ ਭੈਣ ਮਿਲੂ ਜਿਹੜੀ ਟੂਰ ਘੁਮਾਉਂਦੀ ਫਿਰੇ।
ਫਿਰ ਇਹ ਤੋਂ ਬਾਅਦ ਚੱਠੀ ਛੱਡਣਾ,
ਅੱਜ ਚੱਠੀ ਵੀ ਜਾਣਾ ਹੈਗਾ? ਹੋਰ
ਹੋਰ
ਇਹਨੂੰ ਛੱਡ ਕੇ ਆਵਾਂਗੇ।
ਜਾਣਾ। ਦੇਖ ਲੈ, ਐ ਟੂਰ ਕੱਢਦੀ ਫਿਰਦੀ ਆ ਹੁਣ ਇਹ।
ਹਾਂ,
ਜੀਜਾ ਸੈਰ ਕਰਾਉਂਦਾ ਭਾਈ ਫਿਰ ਇਹਦਾ। ਹਾਂ, ਘਰ ਵਾਲੇ ਨੂੰ ਤੋਰਿਆ ਹੀ ਵਿਹਲੀ ਆ।
ਹੋਰ ਸ਼ਾਪਿੰਗਾਂ ਵੀ ਕਰਾਈਆਂ, ਸਾਰਾ ਕੁਝ ਕਰਾਇਆ।
ਮੈਨੂੰ ਕਹਿੰਦੀ ਆ ਤਾਂ ਭੱਗ ਗਿਆ ਹੁਣ, ਮੈਂ ਤਾਂ ਇੱਥੇ ਕੀ ਕਰਨਾਗਾ, ਚੱਲ ਭੈਣੇ ਸਾਡੇ ਨਾਲ ਇੱਕ ਕੁਲਵੰਤ ਰਲ ਗਈ ਇਹਨਾਂ ਨਾਲ।
ਚੱਲ।
ਪਹਿਲਾਂ ਕੁਲਵੰਤ ਗਈ ਉੱਥੇ ਮੇਰੇ ਕੋਲੇ, ਉੱਥੇ ਫਿਰ ਮੈਂ ਇਹਨਾਂ ਨਾਲ ਆ ਗਈ।
ਅੱਛਾ, ਵਧੀਆ ਰਹੇ।
A few moments later.
Guys, ਅਸੀਂ ਚੱਲੇ ਆਂ ਪਾਰਕ। ਇਹ ਦੋਨੋਂ ਤਾਂ ਲੱਗੇ ਪਏ ਨੇ ਖੇਡਣ।
ਠੀਕ ਆ ਗਾਇਸ, ਬੁਆਏ ਬੁਆਏ ਲੈ ਹੁਣ ਅੱਡਾ ਨਹੀਂ ਹੋਇਆ, ਇੱਦਾਂ ਵੀ ਨਹੀਂ ਹੋਣਾ ਹੁਣ ਦੇਖੀ। ਬੇਟਾ ਹੋ ਗਿਆ ਫਿਰ ਇੰਨਾ।
ਗੁਰਲੀਨ ਝੂਲੇ ਲਊ ਹੈ।
ਹੁਣ ਆਪਾਂ ਬੈਟ ਬਾਲ ਖੇਲਾਂਗੇ। ਟਾਸ ਕਰਦੇ ਆ। ਦੱਸੋ ਆ ਸਾਫ ਮੰਗੋਗੇ ਕਿ ਤੁਸੀਂ ਟੱਫੀ?
ਅਸੀਂ ਨਹੀਂ ਖੇਡਣਾ, ਅਸੀਂ ਤਾਂ ਝੂਲੇ ਲਵਾਂਗੇ।
ਨਹੀਂ ਖੇਡੋ।
ਨਹੀਂ, ਬਾਅਦ ਵਿੱਚ ਖੇਡਾਂਗੇ, ਪਹਿਲਾਂ ਝੂਲੇ ਲੈ ਲਈਏ।
ਹਾਂ, ਅਸੀਂ ਹਜੇ ਖੇਡਣਾ ਹੀ ਨਹੀਂ। ਆਇਆ ਆਪਾਂ ਫਤਿਹ ਕੈਚ ਕੈਚ ਕਰ ਕੈਚ ਕੈਚ ਕਰਦੇ ਨੇ। ਆ ਜਾ, ਸਾਈਡ ਤੇ ਆ ਜਾਓ ਤੁਸੀਂ ਸਾਡੀ ਜਗ੍ਹਾ ਤੋਂ।
ਗੁਰਲੀਨ ਜਿਮ ਕਰ ਰਹੀ ਆ,
ਓਏ ਓਏ ਲਿਖ ਜਾਓ।
ਬਾਡੀ ਸ਼ਾਡੀ ਬਣਾ ਲਾ।
ਇੱਕ ਪੈਰ ਤੂੰ ਲੈ, ਇੱਕ ਪੈਰ ਮੈਂ।
ਇਹ ਵਾਲਾ ਤਾਂ ਗਲਤ ਆ, ਉਧਰਲੇ ਤੇ ਕਰੋ, ਸਹੀ ਆ। ਇਹ ਘੁੰਮਿਆ ਹੋਇਆ।
ਇਹ ਵਾ ਇਹ ਵਾਲਾ ਪਤਾ ਕਾਹਦੇ ਵਾਸਤੇ ਆ? ਇਹ ਲੱਤਾਂ ਦੀ ਮਸਾਜ ਕਰਨ ਵਾਸਤੇ ਆ। ਦੇਖੋ, ਐ ਰੱਖ ਕੇ ਜੇ ਕੋਈ ਬੁੜਾ ਹੋਵੇ ਜਿਹਨੇ ਆਪਦੀ ਲੱਤਾਂ ਕਮਜ਼ੋਰ ਨੇ, ਆਏ ਕਰੂ ਬਹਿ ਕੇ। ਆਏ ਹਾਏ, ਉਹ ਵਾਲਾ ਦੱਸਾਂ ਕਿੰਨ ਲਈ ਆ ਹਨਾ, ਕਿੰਨਾ ਨਹੀਂ ਲੱਗ ਇਹ ਐ ਵੀ ਹੁੰਦਾ ਵੀ ਬੁੜੇ ਬੁੜਿਆਂ ਦੀਆਂ ਲੱਤਾਂ ਕਮਜ਼ੋਰ ਹੋਣ ਤੇ ਬਾਹਾਂ ਤੇ ਆਹ ਹੁੰਦਾ ਵੀ ਕੋਈ ਜੇ ਕਿਸੇ ਨੂੰ ਡਰਾਉਣਾ ਹੋਵੇ। ਛੱਡ ਦੇ, ਛੱਡ ਦੇ, ਛੱਡ ਦੇ, ਛੱਡ ਦੇ। ਆ ਇਹ ਭਾਰ ਚੱਕਣ ਦਾ ਬੰਦਿਆਂ ਦਾ। ਛੱਡ ਦੇ, ਚੱਲ
ਚਲੋ ਹੁਣ ਅਗਲਾ ਟਰਾਈ ਕਰ ਲਓ।
ਆੜਾ ਇੱਧਰ ਆਓ।
ਇਹ ਲੈਗ ਮੂਵਮੈਂਟ ਲਈ ਆ।
ਹਾਂ, ਇਹ ਬੁੜਿਆਂ ਦੀ ਲੱਤਾਂ ਜ਼ਿਆਦਾ ਸਟਰੋਂਗ ਹੋਣ ਤਾਂ ਵਾਸਤੇ ਆ ਹਨਾ। ਕਿਸੇ ਦਾ ਚੱਕਰ ਜਾਂਦਾ ਹੁਣ ਇੱਥੇ ਇਹ ਵਾ ਹਨਾ, ਖੂਮਰ ਖੂਮਰ ਹੋ ਜਾਂਦਾ, ਹੋ ਵੀ ਕਰਦਾ। ਛੱਡ ਦੇ, ਮੇਰੀ ਬਾਂਹ ਮੋਚਦੀ ਸੀ। ਚਲੋ ਆਪਾਂ ਗੋਲ ਗੋਲ ਤੇ ਲੈਂਦੇ ਨੇ। ਆ ਜਾ ਟਿੱਟਾ,
ਘੁਮਾ ਦੇ ਇਹਨੂੰ।
ਆ ਜਾ।
ਆਹ ਵਾਲਾ ਟਰਾਈ ਕਰ, ਆਹ ਵਾਲਾ।
ਦੂਜੀ ਵਾਰ ਵੀ ਆਉ ਮਾਮੀ, ਸਾਈਡ ਤੇ ਹੋ ਜਾ, ਲੱਤਾਂ ਫੜ। ਹਾਂ, ਉਹ ਵੱਜ ਗਈ ਦੀਦੀ।
ਇਹ ਬਾਲੀ ਤੇਜ਼ ਹੈ।
ਚਲੋ ਆਪਾਂ ਦੋਨੋਂ ਟਰਾਈ ਕਰਦੇ ਆਂ ਇਹ।
ਆ ਦੇਖੋ ਮੇਰੇ ਪੁੱਠੇ ਪੈਰ, ਮੈਂ ਭੂਤ ਹੈ।
ਤੋ ਅੱਜ ਇਹ ਆਏ ਨੇ ਮੌਜ ਮਸਤੀਆਂ ਕਰਨ।
ਦੇਖਦੇ ਆ ਕੌਣ ਜਿੱਤੂਗਾ, ਕੌਣ ਇਹਦੇ ਉੱਪਰ ਜ਼ਿਆਦਾ ਟਾਈਮ ਰਹੂ।
ਦੇਖਦੇ ਹਾਂ ਕੌਣ ਜ਼ਿਆਦਾ ਟਾਈਮ ਲਈ ਕੌਣ ਕਰੂਗਾ, ਠੀਕ ਹੈ?
ਚਲੋ ਤੁਹਾਨੂੰ ਇੱਕ ਚੈਲੰਜ ਦਿੰਨੇ ਆ ਨਾ, ਜਿਹੜਾ ਵੀ ਹੱਥ ਛੱਡ ਕੇ ਆਇਆ ਘੁੰਮੂ ਗੋਲ ਗੋਲ, ਉਹ ਜਿੱਤੂ।
ਆਪਾਂ ਦੇਖਦੇ ਹਾਂ,
ਨਾ ਬਸ
ਦੇਖਦੇ ਆ।
ਦੇਖਦੇ ਹਾਂ ਆਪਾਂ ਕੌਣ ਘੁੰਮਦਾ।
ਉੱਤੇ ਨਹੀਂ ਹੁੰਦਾ।
ਆ ਗੁਰਲੀਨ ਆਊਟ ਆ ਭਈਆ।
ਉਹ ਗੁਰਲੀਨ ਆਊਟ ਹੈ।
ਹਾਂ, ਆਪਾਂ ਦੋਏ ਲੱਗੇ।
ਫਤਿਹ, ਆਪਾਂ ਦੋਨੋਂ ਰਹਿ ਗਏ।
ਮੈਂ ਹਾਂ ਨਹੀਂ ਸਕਤਾ।
ਦੇਖਦੇ ਹਾਂ, ਚੱਲ।
ਦੇਖਦੇ ਆ ਕੌਣ,
ਹਾਏ, ਚੱਕਰ ਆਉਣ ਲੱਗ ਗਏ।
ਦੇਖਦੇ ਆ ਕਿਹੜਾ ਵਿਨ ਕਰਦਾ ਹੈ।
ਹਾਏ, ਇਹਦੇ ਉੱਪਰ ਕਿੰਨਾ ਟਾਈਮ ਖੂਮਰ ਖੂਮਰ ਕਰ ਸਕਦਾ।
ਤੂੰ ਡਿੱਗ ਜਾ ਫਤਿਹ, ਮੈਂ ਜਿੱਤ ਜਾਣੀ ਆ।
ਨਾ, ਤੁਸੀਂ ਡਿੱਗ ਜਾਓ।
ਨਾ ਨਾ, ਤੂੰ ਗਿਰ ਜਾ।
ਦੇ ਦੇ ਕਿਹੜਾ ਜਿੱਤਣਾ।
ਫਤਿਹ ਨੂੰ ਚੀਟਿੰਗ ਨਾਲ ਗੇਰ ਦਿੰਦੇ ਆ।
ਅਰੇ ਜਿੱਤਦਾ ਕਿਹੜਾ, ਫਿਰ ਮੈਂ ਜਿੱਤ ਜੂਗਾ। ਹਜੇ ਕੋਈ ਨਹੀਂ ਹਾਰਿਆ।
ਤੇਜ਼ ਤੇਜ਼ ਕਰਨਾ। ਅ, ਗਿਰੂ ਫਤਿਹ, ਦੇਖੀ ਪੱਕਾ ਗਿਰੂ।
ਗੋ ਚੱਕਰ ਆ ਰਹੇ।
ਕਰੀ ਚੱਲ, ਰੁਕਣਾ ਨਹੀਂ ਹੈਗਾ।
ਜਿਹੜਾ ਰੁਕ ਗਿਆ ਉਹ ਫੇਰ ਹਾਰ ਹੀ ਹਾਰ ਹੀ ਜਾਊ।
ਜਿਹੜਾ ਰੁਕ ਗਿਆ ਬਸ ਉਹ ਹਾਰ ਗਿਆ।
ਹਾਂ, ਲਾਸਟ ਚਾਂਸ ਸੀ ਤੁਹਾਡਾ।
ਹੂੰ
ਗਿਰ ਜਾ, ਗਿਰ ਜਾ, ਗਿਰ ਜਾ, ਪਰ ਗਿਰ ਜਾ।
ਕਰਨਾ, ਗਿਰਨਾ ਨਹੀਂ।
ਨਹੀਂ ਡਿੱਗਦਾ, ਦਸ ਰੁਪਏ ਦੇ ਦੂਗਾ।
ਖੜ ਜਾ, ਟਾਈ ਹੋ ਗਿਆ, ਦੁਬਾਰੇ ਕਰੋ ਤੁਸੀਂ।
ਚਲੋ ਹੁਣ ਦੁਬਾਰਾ ਤੋਂ ਮੈਚ ਲਾਓ।
ਦੀਦੀ, ਮੈਂ ਲਾਉਂਗੀ, ਮੈਂ ਲਾਉਂਗੀ, ਮੈਂ ਲਾਉਂਗੀ।
ਫਤਿਹ ਆਊਟ ਹੈ। ਨਹੀਂ ਨਹੀਂ, ਫਤਿਹ ਆਊਟ ਹੈ।
ਨਾ, ਆਹ ਇਹ ਦੁਆ ਤੋਂ ਆਇਆ ਸੀ ਨਾ ਸ਼ੁਰੂ ਸੀ।
ਬਟ ਤੂੰ ਤਾਂ ਆਊਟ ਹੈ, ਮੈਂ ਜਿੱਤ ਗਈ।
ਨਾ, ਹੁਣ ਮੇਰੀ ਵਾਰੀ,
ਮੇਰੀ ਵਾਰੀ।
ਆ ਜਾ।
ਚਲੋ। ਅਸੀਂ ਕਿਹੜਾ ਅਸੀਂ ਕਿਹੜਾ ਹੈਗੇ ਮੈਚ ਚੱਲਿਆ। ਚਲੋ,
ਇੱਕ ਦੋ ਤਿੰਨ।
ਘੂਮਰ ਘੂਮਰ ਘੂਮਰ।
ਇਹ ਵਾਲਾ ਟੇਢਾ।
ਹਾਏ, ਟਰਾਈ ਕਰ ਕਰ।
ਚੱਲ ਫਿਰ ਇਹ ਮੈਨੂੰ ਦੇ ਦਿਓ, ਆ ਮੈਨੂੰ ਦੇ ਦਿਓ।
Out, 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 out.
out ਵੀ ਮੈਂ ਚੁੱਲ੍ਹਾ ਲੈ ਬਦਲਣਾ ਆ।
ਨਹੀਂ, ਅਸੀਂ ਥੋੜਾ ਜਿਹਾ ਝੂਲਾ ਐਕਸਚੇਂਜ ਕੀਤਾ।
ਇਹ ਬਸ ਠੀਕ ਆ, ਸ਼ੁਕਰ। ਦੋਨੋਂ ਆਊਟ। ਫਤਿਹ ਜਿੱਤ ਗਿਆ, ਫਤਿਹ ਜਿੱਤ। ਦੇਖੋ ਯਾਰ, ਦੀਦੀ ਵੀ ਝੂਲੇ ਲੈ ਰਹੇ ਨੇ, ਛੋਟੇ ਬੱਚੇ।
ਸਾਡੀ ਬਾਲ ਆ ਰਹੀ ਪਈ।
ਅਜੇ ਬੋਟ ਬੈਟ ਬਾਲ ਖੇਡ ਰਹੇ ਨੇ, <laughs> ਬੋਟ ਬਾਲ। ਉਹ ਦੇਖੋ, ਉਹ ਸ਼ਰਾਰਤੀ ਬੰਦਾ ਸਭ ਤੋਂ।
ਗਾਇਸ, ਹੁਣ ਚ- ਅਸੀਂ ਚੱਲੇ ਹਾਂ ਦੂਜੇ ਪਾਰਕ 'ਚ। ਚੱਲ ਗੁਰਲੀਨ।
ਉਹਨੂੰ ਪਾਉਂਗਾ।
ਆ ਗਏ, ਚਲੋ। ਬਾਕੀ ਤੋੜਤੇ ਉਰੇ, ਬਸ ਜਵਾਕਾਂ ਨੇ ਤੋੜਤੇ ਖੇਡ ਖੇਡ। ਸਲਾਈਡ ਤੇ ਉਹੀ ਹੈ। ਆ ਰਹੇ ਹਾਂ ਜੀ ਤੁਹਾਡੇ ਪਿੱਛੇ ਪਿੱਛੇ। ਇੱਧਰ ਤਾਂ ਟੋਬਾ,
ਕਿੰਨਾ ਖਤਰਨਾਕ ਜਿਹਾ ਲੱਗ ਰਿਹਾ।
ਇਹ ਗੰਦਾ ਟੋਬਾ, ਉਧਰ ਸਹੀ ਹੈ। ਨਹੀਂ, ਅੱਜ ਆਪਾਂ ਉਧਰਲਾ ਝੂਲਾ ਲਈਏ, ਉਹ ਵਾਲਾ ਪਿੰਕ ਵਾਲਾ।
ਨਹੀਂ, ਫਰਾਕ ਤਾਂ ਨਹੀਂ ਫਟ ਜੂ?
ਨਹੀਂ, ਇਹਨਾਂ ਨਾਲ ਕੱਪੜੇ ਲਿਬੜ ਜਾਣਗੇ ਸਲਾਈਡ ਨਾਲ। ਨਹੀਂ ਨਹੀਂ।
ਡਰ ਲੱਗਦਾ ਆ, ਲੱਤਾਂ ਘਸ ਜਾਣਗੀਆਂ।
ਨਹੀਂ, ਉਹ ਵਾਲਾ ਤਾਂ ਠੀਕ ਹੈ, ਪਿੰਕ ਵਾਲਾ।
ਡਿੱਗਦਾ ਤਾਂ ਨਹੀਂ ਉੱਪਰੋਂ?
ਨਹੀਂ ਗਿਰਦਾ।
ਆ ਜਾ, ਪਾਰਕ 'ਚ ਤਾਂ ਘੁੰਮਿਆ ਤੂੰ, ਹੁਣ ਇੱਧਰ ਆ ਜਾ। ਆਹਾ, ਚੱਲ ਕਰਾ ਤੂੰ ਤਾਂ ਕੰਮ ਕਰਾ ਪਹਿਲਾਂ ਭੂਆ ਨਾਲ। ਸਬਜ਼ੀ 'ਚ ਰਿਹਾ। ਭੂਆ ਭਤੀਜੀ ਸਬਜ਼ੀ ਚੱਲਣਗੇ ਹੁਣ। ਸੱਚੀ ਕਹਿ ਰਹੇ ਹਾਂ, ਭੂਆ ਭਤੀਜੀ ਹੁਣ ਸਬਜ਼ੀ ਚੀਰਨਗੇ।
ਲਓ ਗਾਇਸ, ਇਹ ਗੇੜਾ ਕੱਢਣ ਜਾਂਦੀਆਂ ਨੇ ਪਿੰਡ 'ਚ ਮੋਟਰਸਾਈਕਲ। ਚਲੋ ਚੱਲੀਆਂ ਗੇੜਾ ਦੇਣ।
A few moments later.
ਮਸਾਂ ਆਏ ਨੇਗੇ, ਇਹ ਜਿਹਾ ਮਿਲਣ ਗਿਲਣ ਗਏ।
ਉੱਥੇ ਗਿਆਨ ਦੇ ਦੇ, ਉੱਥੇ ਭੇਜੂੰਗੀ ਤੇਰੇ ਕੋਲ।
ਤੁਸੀਂ ਆਏ ਹੋ।
ਮੈਂ ਭੇਜੂੰਗੀ ਇਹਨੂੰ ਕੋਲ।
ਚਲੋ ਠੀਕ ਆ ਭੂਆ, ਬਣ ਗਈ।
ਇੱਧਰ ਸਤਿ ਸ਼੍ਰੀ ਅਕਾਲ ਹੋ ਰਹੀ ਹੈ ਅਜੇ ਦੀਦੀ ਮਾੜਿਆ।
ਤੂੰ ਮੈਨੂੰ ਤਾਂ ਸਤਿ ਸ਼੍ਰੀ ਅਕਾਲ ਬੁਲਾਈ ਨਹੀਂ।
ਐ ਮੈਨੂੰ ਵੀ ਨਹੀਂ, ਠੀਕ ਹੈ ਨਾ।
ਚਲੋ ਵੀ ਬੈਠੋ, ਫਤਿਹ ਆ ਜਾ ਬਈ। ਚਲੋ ਜੀ, ਚੱਲ ਚਲੋ ਜੀ, ਮੇਲੇ ਗੇਲੇ ਹੋ ਗਏ ਨੇ ਕਿ ਆਜੋ ਹੁਣ ਕਹਿ।
ਉਹ ਨਹੀਂ ਆਉਂਦੇ ਹੈਗੇ ਉਹ।
ਹੋਰ?
ਹੌਲੀ ਹੌਲੀ ਆਉਂਦੇ।
ਹਲੇ ਵੀ ਉਹਦਾ ਜੀ ਨਹੀਂ ਕਰਦਾ ਨਿਕਲਣ ਨੂੰ।
ਹੁਣ ਕਿਹਾ ਵੀ ਰਹਿ ਜਾ ਤੂੰ।
ਹਾਂ ਵੀ ਤੂੰ ਰਹਿ ਹੀ ਪਏ ਹਨਾ।
ਹਾਂ ਵੀ ਅਸੀਂ ਬਾਗ ਦੇ ਨੇ।
ਉੱਥੇ ਚੱਠੀ ਕੇ ਕੱਲ ਨੂੰ ਚੱਠੀ ਬਾਗ ਜੀ।
ਹੁਣ ਚੱਠੇ ਦਾ ਕਿਹੜਾ ਟਾਈਮ?
ਆ ਗਿਆ, ਆ ਗਿਆ।
ਹਾਂਜੀ, ਕਿੱਥੇ ਇਹ ਤਾਂ ਟੱਕੀ ਬਣੀ।
ਆ ਦੇਖ, ਆ ਫੜ ਕੇ ਉਠਾਉਣੇ ਪੈ ਰਹੇ ਨੇਗੇ। ਤੁਸੀਂ ਰਹਿ ਪੋ ਜੇ ਤੁਹਾਡੇ ਜੀ ਕਰਦਾ।
ਨਹੀਂ ਹੈ, ਕਿੱਥੇ ਰਹਿ ਜਾ?
ਹਾਂ।
ਹੁਣ ਤਾਂ ਮੈਂ ਕਹਿੰਦੀ ਆ ਸਵੇਰੇ ਦਾ ਬਹਿ ਜਾ ਵਿੱਚ।
ਮੈਂ ਕਿਹਾ ਵੀਰਾ ਵੀ ਉਧਰ ਦੇਖੀ ਜਾਂਦਾ, ਹੁਣ ਤੂੰ ਬਹਿ ਜਾ, ਤੇਰਾ ਜੀਜਾ।
ਐਸਾ ਉਹ ਕਰਦੇ ਸੀਗੇ ਟੀਚਰਾਂ ਵਾਲੇ, ਅੱਜ ਰਹੇ ਹੀ ਪਵੇ, ਮੈਂ ਸਵੇਰੇ ਆ ਜੂਗੀ।
ਇਹਦਾ ਦੁੱਖ ਸੁੱਖ ਰਹਿ ਗਿਆ ਮੈਨੂੰ ਐ।
ਹਾਂ।
ਇਹਦੇ ਗੋਲੇ ਵੱਡੇ ਬਣੇ ਹੋਏ ਨੇ ਬਣੇ
ਹਾਏ ਰਾਜ, ਮੈਨੂੰ ਐ ਲੱਗ ਤੇਰੇ ਗੋਲੇ ਵੱਡੇ ਦੀ ਫੁੱਟੇ ਨਹੀਂ ਹੈਗੇ।
ਕੋਈ ਨਾ।
ਹੋਰ।
ਨੌ ਸਾਲਾਂ ਦੇ ਫਿਰ ਇਕੱਠੇ ਹੋ ਗਏ ਜੀ, ਨੌ ਸਾਲਾਂ ਦੇ ਹੋ ਗਏ।
ਰਾਤ ਨਾਲੇ ਫੁੱਟਣਗੇ ਇਹ ਤਾਂ।
ਤਾਂ ਹੀ ਤਾਂ
ਕੁਛ ਘਰ ਜ਼ਿਆਦੇ ਹੋ ਗਏ ਮੈਨੂੰ।
ਚਲੋ ਠੀਕ ਹੈ ਜੀ।
ਠੀਕ ਹੈ।
ਠੀਕ ਹੈ, ਚੰਗਾ।
ਲਓ ਜੀ ਗਾਇਸ, ਆਪਣਾ ਜਿਹੜਾ ਰਿਸ਼ਤੇਦਾਰ ਦਾ ਟੂਰ ਸੀਗਾ ਉਹ ਹੋ ਗਿਆ ਤੇ ਹੁਣ ਵਾਪਸ ਚੱਲੇ ਆਂਗੇ ਆਪਾਂ ਘਰਾਂ ਨੂੰ, ਤੇ ਇਹਨਾਂ ਨੂੰ ਤਾਂ ਛੱਡਣਾ ਹੈਗਾ ਰਿਸ਼ਤੇਦਾਰ ਚ। ਹੁਣ ਅੱਗੇ ਇਹਨਾਂ ਦਾ ਟੂਰ ਇੱਕ ਹੋਰ ਪਿਆ ਹੈਗਾ।
ਹੋਰ ਟੂਰ ਕੱਢਣਾ ਹੈਗਾ। ਇਹਦਾ ਨਹੀਂ ਪਤਾ ਇਹ ਕਿੰਨੇ ਕੁ ਦਿਨ ਟੂਰਾਂ ਤੇ ਰਹੂਗੀ। ਦੋ ਦਿਨ ਹੋ ਗਏ ਨੂੰ ਫਿਰਦੀ ਨੂੰ, ਹਜੇ ਦੋ ਦਿਨ ਹਜੇ ਹੋਰ ਜਾਊਗੀ।
ਚਲੋ ਵਧੀਆ ਗੱਲ ਹੈਗੀ। ਅੱਜ ਤਾਂ ਨਹੀਂ ਜਾਂਦੇ ਤੁਸੀਂ, ਇਹ ਤਾਂ ਗੱਲ ਪੱਕੀ ਹੈ।
ਅੱਜ ਤਾਂ ਨੀ ਜਾਂਦੀ।
ਹਾਂ, ਉਹ ਤਾਂ ਅਸੀਂ ਪਹਿਲਾਂ ਹੀ ਕਹਿੰਦੇ ਸੀ, ਪਹਿਲਾਂ ਹੀ ਕਹਿ ਰਹੇ ਸੀਗੇ।
ਆਪੇ ਕਹਿ ਰਹੀ ਹੈ ਮੈਂ ਅੱਜ ਤਾਂ ਨਹੀਂ ਮੈਂ ਜਾਂਦੀ। ਹਾਂ।
ਹਾਂ, ਹੁਣ ਕਿਹੜੇ ਟਾਈਮ ਜਾਉਂਗੇ, ਕਦੋਂ ਮਿਲੇ ਕਦੋਂ?
ਚਿੰਬੜਨਗੇ ਸਾਰੇ, ਕਹਿਣਗੇ ਹੁਣ ਕੋਈ ਟਾਈਮ ਦਿਨ ਆਉਂਦੀ ਆ।
ਹੂੰ।
ਲੈਣ ਆਏ ਵੀ ਦੋ ਵਜੇ ਦੇ ਬੈਠੇ ਨੇ ਮੈਨੂੰ ਤਾਂ।
ਹੋਰ।
ਮੈਂ ਇਹ ਧੁਰ ਨਹੀਂ ਪਹੁੰਚੀ।
ਉਹਦਾ ਮੁੜ ਗਏ, ਉਹਦਾ ਗਏ।
ਉਹ ਬਾਕੀ ਮੈਂ ਤਾਂ ਕਹਤਾ ਸੀ ਮੈਂ ਤੁਸੀਂ ਬਾਗ ਜੀ ਨਹੀਂ ਜਾਂਦੀ ਅੱਜ।
ਬੱਚੇ, ਤੁਹਾਨੂੰ ਕਿਵੇਂ ਲੱਗਿਆ ਓਏ?
ਵਧੀਆ।
ਬੱਚਿਆਂ ਨੇ ਪਾਰਕ
ਇਹਨਾਂ ਨੇ ਤਾਂ ਪਾਰਕ ਪੂਰਕਾਂ ਦਾ ਯਾਰ ਵਧੀਆ ਸ਼ਾਇਰ ਕੀਤੀ ਅੱਜ ਤਾਂ, ਨਜ਼ਾਰੇ ਲੈ ਪੂਰੇ।
ਮਨੋਰੰਜਨ ਕਰਿਆ ਇਹਨਾਂ ਨੇ ਤਾਂ।
ਪੂਰਾ। ਚਲੋ ਅੱਜ ਦਾ ਜਿਹੜਾ ਬਲੌਗ ਆਪਣਾ ਜੀ, ਆਪਾਂ ਹੁਣ ਇੱਥੇ ਇਹਨੂੰ ਕਰਦੇ ਹਾਂ ਖਤਮ। ਬਹੁਤ ਹੋ ਗਿਆ, ਵਧੀਆ ਹੋ ਗਿਆ। ਨਾਲੇ ਰਿਸ਼ਤੇਦਾਰੀਆਂ ਦੇ ਟੂਰ ਵੀ ਇਹਨਾਂ ਦੇ ਕੱਲ ਦੇ ਕੱਢ ਰਹੇ ਨੇ। ਦੋ ਛੁੱਟੀਆਂ ਮੇਰੀਆਂ ਜਿਹੜੀਆਂ ਸੀਗੀਆਂ, ਇਹਨਾਂ ਨੇ ਤਾਂ ਐਵੇਂ ਹੀ ਕੱਢਤੀਆਂ।
ਲਾ ਲੈ ਲੈ ਛੁੱਟੀਆਂ ਤਾਂ ਐਂ ਕਹੋ।
ਇਹਨਾਂ ਨੇ ਪੂਰਾ ਲਾ- ਲਾਹਾ ਲਿਆ ਮੇਰੇ ਛੁੱਟੀਆਂ ਦਾ ਕੱਢ ਦੇਣਾ ਸੀਗਾ।
ਮੈਂ ਕੀ ਲਗਾਉਣੀ ਸੀ ਕਿੱਥੇ ਅਸੀਂ ਇੰਜੋਏ।
ਮੈਂ ਤਾਂ ਆਪੇ ਕਹਿ ਰਿਹਾ, ਦੇਖ ਲੈ ਮੈਂ ਤੈਨੂੰ ਕੁਛ ਕਿਹਾ?
ਉਹੀ ਤਾਂ ਅਰੇ ਕਹਿ ਵੀ ਕੀ ਸਕਦੇ ਤੁਸੀਂ।
ਇਹ ਵੀ ਕੀ ਸਕਦਾ, ਇਹ ਤੇ ਰੋਹ ਦੇਖ ਓਏ, ਥਾਣੇਦਾਰਨੀ ਵਾਲਾ ਵੱਡਾ ਰੋਹ ਚੱਕੀ ਫਿਰਦੀ ਆ। ਚਲੋ ਠੀਕ ਆ ਜੀ।
ਦੇ ਘਰ ਵਾਲੀ ਆ ਫਿਰ।
ਆਏ ਹਾਏ ਹਾਏ।
ਖਾਸ ਗੱਲ ਆ।
ਤੇ ਇਹ ਰੋਹ ਮਾਰ ਸਕਦਾ, ਮੈਂ ਨਹੀਂ ਮਾਰ ਸਕਦੀ।
ਇਹ ਤਾਂ ਹੈ। ਚਲੋ ਠੀਕ ਹੈ ਜੀ, ਅੱਜ ਦਾ ਬਲੌਗ ਆਪਾਂ ਇੱਥੇ ਹੀ ਖਤਮ ਕਰ ਦਿਆਂਗੇ। ਹੁਣ ਇਹਨੂੰ ਬਹੁਤਾ ਲੰਮਾ ਚੌੜਾ ਨਹੀਂ ਕਰਦੇ ਹੈਗੇ ਤੇ ਫਿਰ ਤੁਹਾਨੂੰ ਮਿਲਦੇ ਆ ਕੱਲ ਨੂੰ ਨਵੇਂ ਬਲੌਗ ਦੇ ਵਿੱਚ। ਅੱਜ ਦਾ ਸਾਡਾ ਬਲੌਗ ਤੁਹਾਨੂੰ ਕਿਵੇਂ ਲੱਗੇ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇ ਵਧੀਆ ਲੱਗੇ ਤਾਂ ਇਹਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਤੇ ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੈਗਾ, ਸੋ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਕੱਲ ਨੂੰ ਮਿਲਦੇ ਆ ਫਿਰ ਤੁਹਾਨੂੰ ਆਪਾਂ ਨਵੇਂ ਬਲੌਗ ਦੇ ਵਿੱਚ। ਉਦੋਂ ਤੱਕ ਵਾਸਤੇ bye bye.
Bye.
Good night, bye.